ਜੀ ਸਰ ਜਿਹੜਾ ਇਹ ਐਕਸੀਡੈਂਟ ਹੋਇਆ ਕਿਹੜੀ ਜਗ੍ਹਾ ਤੇ ਹੋਇਆ ਤੇ ਜੀ ਆਹ ਸਾਲਾ ਪੁਲ ਉੱਤੇ ਖੜੇ ਹਾਂ ਇੱਕ ਉਹ ਸਟਾਰਟਰੀ ਕਹਾਸੀ ਉਹਦੇ ਤੇ ਗੱਡਰ ਲੱਦੇ ਪਏ ਨੇ ਜਿਹੜੇ ਆਪਾਂ ਹਰੇਲਾ ਦੇ ਵਿਚਾਲੇ ਉਹ ਮਾਰਨ ਵਾਲੀ ਸਾਈਡ ਤੋਂ ਕਮਟਾਲੇ ਨੂੰ ਜਾ ਰਿਹਾ ਸੀ ਉਸ ਨੂੰ ਅੱਗੋਂ ਕਿਤੇ ਕਿਸੇ ਕਾਰਨ ਜਾਂ ਕੀ ਹੋਇਆ ਵਾ ਜਾਂ ਡਰਾਈਵਰ ਦੀ ਕੀ ਕੀ ਗਲਤੀ ਆ ਉਹ ਫਿਰ ਪਿੱਛੇ ਵੈਕ ਕਰ ਦਿੱਤਾ ਸਰ ਜਦੋਂ ਉਹਨੇ ਬੈਕ ਕਰ ਦਿੱਤਾ ਤੇ ਇਹ ਮੋਟਰਸਾਈਕਲ ਵਾਲੇ ਤਿੰਨ ਜਾਣੇ ਦੋ ਜਣ ਸੇ ਕੁੜੀ ਸੀ ਉਹ ਉਹਦੇ ਪਿੱਛੇ ਪਿੱਛੇ ਜਾ ਰਹੀ ਸੀ ਤੇ ਉਹ ਟਰਾਲਾ ਜਿਹੜਾ ਵਾ ਇਹਨੇ ਤੰਗਾਂ ਨੂੰ ਤੋਦੀ ਲੱਖਿਆ ਮੌਕੇ ਤੇ ਤੰਗਾਂ ਦੀ ਮਾਰ ਹੋ ਗਈ ਸਰ ਇੱਕੋ ਪਰਿਵਾਰ ਦੇ ਹੈਗੇ ਸੀ ਤੁਸੀਂ ਇਹ ਇੱਕ ਚਲਾਕ ਕਰਦੇ ਇਹਦੇ ਅਸੀਂ ਮੌਕੇ ਤੇ ਆਏ ਆ ਪਰਿਵਾਰ ਦੇ ਮੈਂਬਰ ਉਹਦੇ ਨੇ ਦਿੱਸੇ ਸੰਦਸ ਸਰ ਤਿੰਨ ਲੋਕ ਕਾਦੇ ਉੱਤੇ ਸਵਾਰ ਹੈਗੇ ਸੀ ਇਹ ਮੋਟਰਸਾਈਕਲ ਤੇ ਸਵਾਰ ਸਰ ਕਿਹੜੀ ਜਗ੍ਹਾ ਉੱਤੇ ਰਹਿਣ ਵਾਲੇ ਕੁਝ ਪਤਾ ਲੱਗਦਾ ਕੋਈ ਨਹੀਂ ਪਤਾ ਜੀ ਯਾਰ ਇਹ ਆਉਂਦੇ ਵਾਸਤੇ ਸਰ ਡਰਾਈਵਰ ਇਹਨੂੰ ਸਾਡੇ ਕੋਲੇ ਕਬਜ਼ੇ ਤੇ ਅਸੀਂ ਕਾਬੂ ਕਰ ਲਿਆ ਡਰ ਸਰੋਵਰ ਦੇ ਵੱਲੋਂ ਕੁਝ ਕਿਹਾ ਗਿਆ ਨਹੀਂ ਜੀ ਜੀ ਕੁਝ ਨਹੀਂ ਕਿਹਾ ਗਿਆ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਸਖਤ ਕਾਰਵਾਈ ਕੀਤੀ ਜਾਏਗੀ ਡਰਾਈਵ ਦੀ ਗਲਤੀ ਹੈ ਦੋ ਗਲਤੀ ਤਰਫ ਦੇ ਕੀ ਕੀ ਹੋ ਸਕਦਾ ਉਹ ਤੁਸੀਂ ਕਹੋਗੇ ਸਖਤ ਕਾਰਵਾਈ ਕੀਤੀ ਜਾਏਗੀ ਕੋਈ ਸ਼ਰਾਬ ਵਗੈਰਾ ਵੀ ਸਾਡਾ ਡਰਿੰਕ ਵਗੈਰਾ ਵੀ ਨਹੀਂ ਉਹਦੇ ਮੌਕੇ ਤੇ ਲੈ ਗਏਗੇ ਉਹ ਚੈੱਕ ਕਰਾਂਗੇ ਸਰ ਇਹ ਮਾਲ ਕਿੱਥੋਂ ਲੋਡ ਕਰਕੇ ਲਿਆ ਰਿਆ ਸੀ ਇਹ ਤਫਤੀਸ਼ ਆ ਵਿਸ਼ਾ ਜੀ ਅਸੀਂ ਇਹਦੇ ਪ੍ਰੋਸੀਜਰ ਨਹੀਂ ਪੂਰੀ ਕੀਤੀ ਪਹਿਲਾਂ ਬੈਡ ਬੂਟੀਆਂ ਸਾਡੀਆਂ ਨੇ ਇਹਨੂੰ ਪਹਿਲਾਂ ਸਾਹਬ ਜੀ ਨੂੰ ਬਾਅਦ ਚ ਪੁੱਛਦਾ ਸੀ ਠੀਕ ਕਿੰਨੀ ਕਿਹੜੀ ਵੱਡੀ ਘਟਨਾ ਪਾਪਰੀ ਬਹੁਤ ਵੱਡੀ ਫੂਟ ਕਟਣਾ ਬਹੁਤ ਵੱਡੀ ਹੈ ਮੈਂ ਇਥੋਂ ਆ ਰਿਹਾ ਸੀ ਜਾ ਤੇ ਮੈਨੂੰ ਪਤਾ ਲੱਗਾ ਨੂੰ ਇਕੱਠੇ ਹੋਏ ਦੇ ਨੇ ਉੱਤਰ ਕੇ ਦੇਖਿਆ ਇਹ ਬਹੁਤਾਂ ਕਰਦੇ ਪਰਟੀਏ ਜਾਣਿਆ ਵੀ ਜਿਹੜੀ ਦੋ ਧੜਕੇ ਨੇ ਕੋਈ ਕਹਿ ਰਹੇ ਨੇ ਕਿ ਸ਼ਾਇਦ ਰਾਤਿਕ ਕੋੜ ਦਾ ਇੱਕ ਸ਼ਾਇਦ ਕੋਟਾਵਾ ਰੋਡ ਦਾ ਪਰ ਨਾਲ ਇੱਕ ਦੀ ਮਦਰ ਹੈ ਤਿੰਨ ਜਾਨਾਂ ਦੀ ਜਿਹੜੀ ਇਹ ਖਤਰਾ ਸੀ ਸਰ ਇਹ ਜਿਹੜਾ ਐਕਸੀਡੈਂਟ ਹੋਇਆ ਵਾ ਟਰਾਲਾ ਜਿਹੜਾ ਸਾਈਡ ਤੇ ਚਲ ਗਿਆ ਆਇਆ ਵਾ ਕਈ ਪੈਰ ਪਾਟਾ ਸੀ ਜਾਂ ਦਾਰੂ ਦੂਰੂ ਪੀਤੀ ਡਰਵਰ ਨੇ 20 ਸਾਡੀ ਤੱਕ ਹੀ ਤਕਰੀਰ ਕਰ ਰਹੀ ਹੈ ਐਕਚੁਅਲੀ ਤੇ ਉਹ ਸਾਈਡ ਤੋਂ ਜਾਂਦਾ ਜਾਂਦਾ ਬੈਕ ਤੋਂ ਐ ਸਾਈਡ ਤੇ ਆ ਗਈ ਠੀਕ ਹੈ ਉਹ ਜੋ ਦੋ ਪੁਬਲਿਕ ਦਾਸ ਰਹੀਏ ਕਿ ਟਰਾਲਾ ਸਿੱਧਾ ਜਾਂਦਾ ਜਾਂਦਾ ਯਕਦਾਂਵੀ ਬੈਕ ਹੋ ਗਿਆ ਕੀ ਲੱਗਦਾ ਵੀ ਹੈਵੀ ਲੋਡ ਓਨ ਕਰਕੇ ਚੜਿਆ ਨਹੀਂ ਪੁੱਲ ਤੇ ਨਹੀਂ ਤਾਂ 20 ਜਿਹੜੀ ਇਹ ਆਪਣੇ ਟੈਕਨੀਕਲੀ ਤਹਿਕੀਕਤ ਕਰਕੇ ਦੱਸੇਗੀ ਮੈਂ ਦੇ ਪਛਿਆਰੇ ਸੀ ਦੇਖਿਆ ਕਿ ਜੇ ਕੋਈ ਇੰਜਰਡ ਹੈ ਤੇ ਉਹਨੂੰ ਨਾਲ ਲੈ ਕੇ ਉਤਾ ਕੇ ਤੇ ਹਸਪੀਟਲ ਐਡਮਿਟ ਕਰਾਈਏ ਬਟ ਅ ਅੱਜ ਕੋਈ ਕੋਈ ਦੁਰਘਟਨਾ ਹੋ ਰਹੀ ਹੈ ਤਿੰਨਾਂ ਦੀ ਜਿਹੜੀ ਡੈਥ ਹੋ ਸਰ ਇੱਕੋ ਪਰਿਵਾਰ ਦੇ ਗਏ ਸੀ ਤੈਨੂੰ ਜੋ ਪਤਾ ਲੱਗ ਰਿਹਾ ਹੈ ਕਿ ਦੋ ਦੋਸਤ ਸੀਗੇ ਇੱਕ ਦੋਸਤ ਹੀ ਬਗਲ ਠੀਕ ਹੈ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਉਹ ਹਾਂ ਕਿ ਉਹ ਜਾ ਰਹੇ ਸੀ ਕਿ ਸ਼ਾਇਦ ਕਿ ਪੰਕਚਰ ਤੇ ਜਾ ਰਹੇ ਸੀ ਜਾਂ ਕਿਤੇ ਤੇ ਉਹ ਲੋਕਾਂ ਦੀ ਫੈਮਿਲੀ ਆ ਇੱਕ ਇਨਾਂ ਦੇ ਕੋਈ ਦੋਸਤ ਦੋ ਆਏ ਆ ਉਹ ਦੋ ਦੋ ਦੱਸ ਰਹੇ ਆ ਸਰ ਡਰਾਈਵਰ ਕਾਬੂ ਕਰ ਲਿਆ ਗਿਆ ਡਰਾਈਵਰ ਮੈਂ ਇੰਸਪੈਕਟਰ ਸਾਹਿਬ ਨੂੰ ਪੁੱਛਿਆ ਡਰਾਈਵਰ ਜਿਹਦਾ ਉਹਦੀ ਕਸਟਡੀ ਚ ਠੀਕ ਹੈ ਠੀਕ ਹੈ ਸਰ